ਹੈਲੋ ਫਰੈਂਡਸ, ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ ਤੇ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ Rounakdeep vlogs ਤੇ। ਤੇ ਲਓ ਜੀ, ਇੱਥੇ ਸਵੇਰ ਸਵੇਰ ਦਾ ਟਾਈਮ ਸੀ, ਬੱਚੇ ਸਕੂਲ ਚਲੇ ਗਏ ਸੀਗੇ ਤੇ ਮੈਂ ਲੱਗੀ ਸੀ ਸਫਾਈਆਂ ਕਰਨ, ਹਨਾ। ਜਦੋਂ ਜਿੰਨਾ ਟਾਈਮ ਹਨਾ ਵੀ ਜਾਂਦੇ ਨਹੀਂ ਹੈਗੇ ਜਵਾਕ ਸਕੂਲ, ਉਹਨਾਂ ਟਾਈਮ ਤਾਂ ਸਫਾਈ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਫਿਰ ਹੁੰਦਾ ਵੀ ਸਾਰਾ ਕੁਝ ਝਾੜ ਕੇ ਹਨਾ, ਬੈੱਡ ਸ਼ੀਟ ਵਗੈਰਾ ਸਾਰਾ ਝਾੜ ਕੇ ਫਿਰ ਕਲੀਨਿੰਗ ਕੀਤੀ ਜਾਵੇ ਹਨਾ, ਨਹੀਂ ਤਾਂ ਡਸਟ ਜੀ ਨਾ ਚੁੱਭਦੀ ਰਹਿੰਦੀ ਹੈਗੀ, ਆਪਦੇ ਆਪ ਨੂੰ ਹੀ ਲੱਗਦਾ ਰਹਿੰਦਾ ਹੈਗਾ ਹਨਾ। ਤੇ ਇੱਕ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਿਸੇ ਨੇ ਆ ਜਾਣਾ ਹੁੰਦਾ ਹਨਾ, ਗੈਸਟ ਆ ਜਾਂਦੇ ਹੈਗੇ ਆ, ਫਿਰ ਐਵੇਂ ਲੱਗਦਾ ਵੀ ਅਗਲਾ ਕਹਿੰਦਾ ਵੀ ਲੈ ਸਫਾਈ ਨਹੀਂ ਹੈਗੀ ਹਨਾ। ਪਰ ਬੱਚਿਆਂ ਲਈ ਘਰੇ ਸਫਾਈ ਬਿਲਕੁਲ ਨਹੀਂ ਰਹਿੰਦੀ ਹੈਗੀ ਹਨਾ। ਤੇ ਇੱਕ ਭੀੜਾ ਘਰ ਹੁੰਦਾ ਜਦੋਂ ਹਨਾ, ਉਦੋਂ ਤਾਂ ਬਿਲਕੁਲ ਹੀ ਸਫਾਈ ਰਹਿੰਦੀ ਹੋਈ ਨਹੀਂ ਹੈਗੀ, ਡਿਸਟਰਬ ਹੀ ਹੋਇਆ ਰਹਿੰਦਾ ਕੰਮ ਹਨਾ। ਚਲੋ ਕੇਰਾਂ ਆਪਣਾ ਫਰਜ਼ ਹੁੰਦਾ ਹੈਗਾ ਵੀ ਆਪਾਂ ਚੰਗੀ ਤਰ੍ਹਾਂ ਡੀਪ ਕਲੀਨਿੰਗ ਕੀਤੀ ਜਾਵੇ ਹਨਾ, ਸਾਰੇ ਡਸਟਿੰਗ ਕੀਤੀ ਜਾਵੇ, ਤੇ ਉਹ ਆਪਾਂ ਕਰ ਦਿੰਦੇ ਹੈਗੇ ਆ ਸਵੇਰੇ ਹੀ ਬੱਚਿਆਂ ਨੂੰ ਭੇਜਣ ਤੋਂ ਬਾਅਦ 'ਚ। ਤੇ ਇਹ ਕਲੀਨਿੰਗ ਕਰਕੇ, ਸਫਾਈਆਂ ਕਰਕੇ, ਝਾੜੂ ਪੋਚਾ, ਫਿਰ ਆਪਾਂ ਬਣਾਉਂਦੇ ਹੈਗੇ ਆ ਰੋਟੀ, ਫਿਰ ਨਹਾ ਨੂਹ ਕੇ ਫਿਰ ਰੋਟੀ ਖਾਂਦੇ ਹੈਗੇ ਆ। ਸਾਢੇ ਗਿਆਰਾਂ ਬਾਰਾਂ ਆਰਾਮ ਨਾਲ ਵੱਜ ਜਾਂਦੇ ਆ ਰੋਟੀ ਖਾਣ ਤੇ। ਤੇ ਫਿਰ ਰੋਟੀ ਖਾਣ ਤੋਂ ਬਾਅਦ ਤਾਂ ਸੱਤਿਆ ਬਿਲਕੁਲ ਨਹੀਂ ਰਹਿੰਦੀ, ਹਿੰਮਤ ਪੂਰੀ ਜਵਾਬ ਦੇ ਜਾਂਦੀ ਹੈ ਹਨਾ। ਤੇ ਇਹ ਹੁੰਦਾ ਵੀ ਬਸ ਹੁਣ ਤਾਂ ਰੈਸਟ ਕਰ ਲਈਏ, ਟਾਈਮ ਹੀ ਉਹ ਜਿਹਾ ਹਨਾ। ਤੇ ਮੰਮੀ ਦੇ ਨਾ ਅੱਜ ਗੋਡੇ ਦੇ ਵਿੱਚ ਹੋਰ ਜ਼ਿਆਦਾ ਪੀੜ ਪੈ ਰਹੀ ਸੀਗੀ ਹਨਾ। ਇੱਕ ਤਾਂ ਉਮਰ ਇਸ ਟਾਈਮ ਤੇ ਇਹੋ ਜਿਹੀ ਆ ਜਾਂਦੀ ਹੈ ਹਨਾ, ਸੱਠ ਪੈਂਹਠ ਸਾਲ ਦੀ, ਵੀ ਉਹ ਆਪਣੀ ਗੱਲ ਆ ਜਿਹੜੀ ਬਿਲਕੁਲ ਮੰਨਦੇ ਵੀ ਨਹੀਂ ਹੈਗੇ ਤੇ ਉਹ ਵਿਸ਼ਵਾਸ ਵੀ ਨਹੀਂ ਕਰਦੇ ਕਿਸੇ ਡਾਕਟਰ ਤੇ ਹਨਾ।
ਉਹ ਇਨਸਟੈਂਟ ਰਿਲੀਫ ਭਾਲਦੇ ਆ ਹਨਾ, ਵੀ ਉਹ ਚੀਜ਼ ਨਹੀਂ ਹੈਗੀ ਹਨਾ ਵੀ ਹੌਲੀ ਹੌਲੀ ਚਲੋ ਆਰਾਮ ਆ ਜਾਊਗਾ ਹਨਾ। ਬਾਕੀ ਜਿਹਦੇ ਦਰਦ ਹੁੰਦਾ ਹਨਾ, ਉਸੇ ਨੂੰ ਪਤਾ ਹੁੰਦਾ ਹੈਗਾ ਜਦੋਂ ਚੱਲਣ 'ਚ ਤਕਲੀਫ ਹੁੰਦੀ ਹੈਗੀ ਆ।
ਤੇ ਅੱਜ ਹੋਰ ਇੱਕ ਡਾਕਟਰ ਦਾ ਪਤਾ ਕੀਤਾ ਸੀਗਾ, ਉਹ ਵੀ ਕਾਫੀ ਫੇਮਸ ਆ ਸਾਡੇ ਸ਼ਹਿਰ 'ਚ, ਸੈਣੀ ਡਾਕਟਰ ਹੈ ਨਾ। ਤੇ ਉਹ ਕਿਸੇ ਵੱਡੇ ਹੋਸਪਿਟਲ ਦੇ ਵਿੱਚ, ਹਰਟ ਹੋਸਪਿਟਲ ਹੈ ਜਿਵੇਂ ਹੈ ਨਾ, ਉੱਥੇ ਬਹਿੰਦਾ ਹੈਗਾ ਤੇ ਉਹਦੀ ਟਾਈਮਿੰਗ ਹੈਗੀ ਹੈ ਸਾਢੇ ਦਸ, ਦਸ ਵਜੇ ਦੀ ਹੈ। ਤੇ ਆਪਾਂ ਉਹਦੀ ਸਲਿੱਪ ਸਲੁੱਪ ਕਿਸੇ ਜਾਣ ਪਛਾਣ ਨੂੰ ਕਹਿ ਕੇ ਕਟਵਾ ਲਈ ਸੀ, ਪਹਿਲਾਂ ਨੰਬਰ ਤਾਂ ਲਵਾ ਲਏ ਹੈਗੇ ਆ, ਪਤਾ ਨਹੀਂ ਹੁਣ ਉੱਥੇ ਜਾ ਕੇ ਪਤਾ ਲੱਗੂ। ਕਹਿੰਦੇ ਕਾਫੀ ਰਸ਼ ਹੁੰਦਾ ਹੈਗਾ ਉਹ ਡਾਕਟਰ ਦੇ ਕੋਲੇ ਵੀ ਹੈ ਨਾ। ਬਾਕੀ ਜਾ ਕੇ ਦੇਖਦੇ ਹੈਗੇ ਆ ਕੀ ਬਣਦਾ ਹੈਗਾ। ਕੇਰਾਂ ਇੱਥੇ ਕੰਮ ਕੁੰਮ ਨਿਬੇੜਦਿਆਂ ਕਰਦਿਆਂ ਹਨਾ ਟਾਈਮ ਤਾਂ ਲੱਗ ਜਾਣਾ ਹੈਗਾ। ਮੈਨੂੰ ਲੱਗਦਾ ਵੀ ਸਾਡੇ ਸਾਡੇ ਤੋਂ ਤਾਂ ਗਿਆਰਾਂ ਵਜੇ ਤੱਕ ਮਸਾਂ ਪਹੁੰਚਿਆ ਜਾਣਾ ਹੈਗਾ। ਇੱਕ ਤਾਂ ਗਰਮੀ ਬਹੁਤ ਹੈਗੀ ਹੈ, ਵੈਸੇ ਤਾਂ ਬਹੁਤ ਜਲਦੀ ਜਲਦੀ ਆਪਾਂ ਫਾਸਟਲੀ ਕੰਮ ਕਰ ਰਹੇ ਹਾਂ, ਫਿਰ ਰੋਟੀ ਬਣਾਉਣੀ, ਖਾਣੀ, ਨਹਾਉਣਾ ਧੋਣਾ ਹਨਾ, ਟਾਈਮ ਤਾਂ ਵੈਸੇ ਹੀ ਹੌਲੀ ਹੌਲੀ ਹੋ ਜਾਂਦਾ ਹੈਗਾ ਜ਼ਿਆਦਾ। ਤੇ ਚਲੋ ਦੇਖਦੇ ਹਾਂ, ਮੈਂ ਆਪਣੇ ਬ੍ਰਦਰ ਨੂੰ ਕਾਲ ਕੀਤੀ ਸੀ ਕਿ ਵੀ ਸਾਨੂੰ ਛੱਡ ਆਵੇ ਹਨਾ, ਉਹਨੇ ਕੰਮ ਆਉਣਾ ਸੀਗਾ ਇੱਥੇ ਸ਼ਹਿਰ 'ਚ, ਤੇ ਉਹਨੂੰ ਮੈਂ ਕਹਿ ਤਾ ਸੀਗਾ ਵੀ ਤੂੰ ਆ ਜੀ ਹਨਾ। ਚਲੋ ਇੰਨਾ ਸੌਖਾ ਹੋ ਜਾਂਦਾ ਹੈਗਾ। ਵੈਸੇ ਤਾਂ ਈ ਰਿਕਸ਼ਾ ਮਿਲ ਹੀ ਜਾਂਦੇ ਹੈਗੇ ਆ ਹੁਣ, ਹਰ ਜਗ੍ਹਾ 'ਤੇ ਈ ਰਿਕਸ਼ਾ ਅਵੇਲੇਬਲ ਹੁੰਦੇ ਆ, ਗਲੀਆਂ 'ਚੋਂ ਹੀ ਫਿਰਦੇ ਹੁੰਦੇ ਆ ਹਨਾ। ਵੀ ਚਲੋ ਇਹ ਸੌਖਾ ਹੋ ਜਾਂਦਾ ਹੈਗਾ ਇਹ ਫੈਸਿਲਿਟੀ ਦੇ ਨਾਲ ਹਨਾ।
ਤੇ ਇੱਥੇ ਅਸੀਂ ਨਹਾ ਧੋ ਕੇ ਹੋ ਗਈਆਂ ਸੀਗੀਆਂ ਵਿਹਲੀਆਂ ਹਨਾ, ਵੀ ਤਿਆਰ ਹੋਣ ਲੱਗੀਆਂ ਸੀਗੀਆਂ ਜਾਣ ਵਾਸਤੇ। ਤੇ ਉਧਰੋਂ ਮੇਰਾ ਬ੍ਰਦਰ ਵੀ ਚੱਲ ਪਿਆ ਸੀਗਾ ਹਨਾ। ਬਸ ਸਾਡੇ ਪਿੰਡ ਦਾ ਹਾਰਡਲੀ ਪੰਦਰਾਂ ਕੁ ਮਿੰਟ ਲੱਗਦੇ ਆ ਕਾਰ ਤੇ ਹਨਾ, ਪੰਦਰਾਂ ਕੁ ਮਿੰਟ ਤੱਕ ਉਹ ਪਹੁੰਚ ਜਾਊਗਾ ਤੇ ਫਿਰ ਅਸੀਂ ਚਲੀਆਂ ਜਾਵਾਂਗੇ hospital ਹਨਾ। ਬਾਕੀ ਜਾ ਕੇ ਦੇਖਦੇ ਹੈਗੇ ਉੱਥੇ ਕਿਵੇਂ ਦਾ ਹੋਊਗਾ ਮਾਹੌਲ ਹਨਾ। ਤੇ ਅੱਜ ਮੈਂ ਕਾਫੀ ਦਿਨਾਂ ਬਾਅਦ ਹਨਾ ਵੀ ਡਾਰਕ ਜਿਹੇ ਕਲਰ ਦਾ ਸੂਟ ਪਾਇਆ ਹੈਗਾ ਹਨਾ। ਤੇ ਜਿਵੇਂ ਦੀਦੀ ਦੇ ਜਾਣ ਤੋਂ ਬਾਅਦ ਤਾਂ ਹਨਾ ਵੀ ਮਨ ਜਿਹਾ ਹੀ ਟੁੱਟ ਗਿਆ ਸੀਗਾ ਹਨਾ। ਨਾ ਡੇਲੀ ਮੇਰਾ ਕੋਈ ਨਹਾਉਣ ਧੋਣ ਤੇ ਸਿਰ ਵਾਹੁਣ ਦਾ ਕੋਈ ਮਨ ਕਰਦਾ ਸੀ ਹਨਾ, ਵੀ ਦਿਮਾਗ ਜਿਹਾ ਨਾ ਹੋਰ ਹੀ ਘੁੰਮਿਆ ਫਿਰਦਾ ਸੀਗਾ ਹਨਾ। ਤੇ ਬਾਕੀ ਘਰ ਦਾ ਮਾਹੌਲ ਵੀ ਉਵੇਂ ਹੋਇਆ ਪਿਆ, ਜਿਵੇਂ ਦੀਦੀ ਵੀ ਬਿਮਾਰ ਹੋਏ ਪਏ ਆ ਹਨਾ, ਤੇ ਮੰਮੀ ਦੀ ਵੀ ਇਹ ਪ੍ਰੋਬਲਮ ਚੱਲ ਰਹੀ ਹੈਗੀ ਆ ਹਨਾ। ਤੇ ਛੋਟੀ ਮੋਟੀ ਟੈਨਸ਼ਨਾਂ ਜਿਹੀਆਂ ਹੋਰ ਵੀ ਨਿੱਕੀਆਂ ਨਿੱਕੀਆਂ ਘਰ 'ਚ ਚੱਲਦੀਆਂ ਪਈਆਂ ਹੈਗੀਆਂ ਹਨਾ, ਜਿਹਦਾ ਕਰਕੇ ਨਾ ਮਨ ਆ ਜਿਹੜਾ ਬਹੁਤ ਹੀ ਡੀਮੋਟੀਵੇਟ ਜਿਹਾ ਹੋਇਆ ਪਿਆ ਹਨਾ। ਜਿਵੇਂ ਘਰ ਦੇ ਵਿੱਚ ਨੈਗੇਟਿਵ ਐਨਰਜੀ ਜਿਹੀ ਹੁੰਦੀ ਹੈ ਨਾ, ਐਵੇਂ ਫੀਲ ਜਿਹਾ ਹੁੰਦਾ ਰਹਿੰਦਾ ਹੈਗਾ ਸਾਰਾ ਦਿਨ ਹਨਾ। ਇੱਕ ਟਾਈਮ ਉਹ ਜਿਹਾ ਚੱਲਦਾ ਹੈਗਾ ਦਿਨ ਜੇ ਹਨਾ, ਵੀ ਚਲੋ ਫਿਰ ਅੱਗੇ ਤਾਂ ਵਧਣਾ ਹੀ ਪੈਂਦਾ ਹੈ ਨਾ, ਆਪਦੇ ਆਪ ਨੂੰ ਕਰਨਾ ਹੀ ਪੈਂਦਾ, ਮਤਲਬ ਆਪਾਂ ਕੰਮ ਆ ਜਿਹੜੇ ਛੱਡ ਨਹੀਂ ਸਕਦੇ ਹੈਗੇ ਹੈ ਨਾ। ਤੇ ਆਪਣੇ ਬੱਚਿਆਂ ਦੀ ਖਾਤਰ ਹੈ ਨਾ, ਵੀ ਆਪਦੀ ਫੈਮਿਲੀ ਦੀ ਖਾਤਰ ਆਪਾਂ ਨੂੰ ਉੱਠ ਕੇ ਸਭ ਕਰਨਾ ਪੈਂਦਾ ਹੈਗਾ, ਆਪਦੀਆਂ ਡਿਊਟੀਆਂ ਜਿਹੜੀਆਂ ਨਿਭਾਉਣੀਆਂ ਪੈਂਦੀਆਂ ਹੈਗੀਆਂ ਹੈ ਨਾ। ਜਿਵੇਂ ਚਲੋ ਹੁਣ ਪੇਰੈਂਟਸ ਆ ਜਿਹੜਾ ਹੈ ਨਾ, ਵੀ ਉਹਨਾਂ ਦਾ ਕੁਛ ਦੁਖਦਾ ਤਾਂ ਆਪ ਨੂੰ ਹੀ ਮੂਹਰੇ ਲੱਗਣਾ ਪੈਂਦਾ ਹੈਗਾ, ਉਹਨਾਂ ਦੀ ਮੈਡੀਸਨ ਦੇਣੀ, ਕਰਨੀ, ਲਿਆਉਣੀ ਹੈ ਨਾ। ਤੇ ਸਾਰਾ ਕੁਛ ਜ਼ਿੰਮੇਵਾਰੀਆਂ ਹੈ ਨਾ ਨਿਭਾਉਣੇ, ਇਸੇ ਨੂੰ ਤਾਂ ਆਪਣੇ ਹੈ ਨਾ ਕਰਮ ਕਿਹਾ ਜਾਂਦਾ ਹੈ ਨਾ, ਵੀ ਕਰਮ ਆ ਜਿਹੜੇ ਉਹ ਆਪਾਂ ਨੂੰ ਕਰਨੇ ਹੀ ਚਾਹੀਦੇ ਹੈਗੇ ਆ ਵੈਸੇ ਵੀ। ਤੇ ਇੱਥੇ ਅਸੀਂ ਪਹੁੰਚ ਗਏ ਸੀ hospital, ਤੇ hospital ਦੇ ਬਾਹਰ ਜਾ ਕੇ ਦੇਖਿਆ ਤਾਂ ਇੰਨੀ ਜ਼ਿਆਦਾ ਪਾਰਕਿੰਗ ਦੇ ਵਿੱਚ ਹੀ ਭੀੜ ਸੀਗੀ ਹੈ ਨਾ। ਤੇ ਅੱਗੇ ਐਂਟਰ ਕਰਕੇ ਜਦੋਂ ਅਸੀਂ ਓ ਪੀ ਡੀ ਦੇ ਸਾਹਮਣੇ ਗਏ ਹੈ ਨਾ, ਉੱਥੇ ਤਾਂ ਟੂ ਮੱਚ ਰਸ਼ ਸੀਗਾ। ਐਵੇਂ ਲੱਗਦਾ ਸੀਗਾ ਵੀ ਸਾਰੇ ਸ਼ਹਿਰ ਦੇ ਪੇਸ਼ੈਂਟ ਆ ਜਿਹੜੇ ਇੱਥੇ ਅੰਦਰ ਹੀ ਆ ਗਏ ਹੈਗੇ ਆ ਹੈ ਨਾ, ਓ ਪੀ ਡੀ ਦੇ ਵਿੱਚ ਹੀ ਪਹੁੰਚੇ ਪਏ ਆ। ਹਾਲਾਂਕਿ ਇਹ ਡਾਕਟਰ ਜਿਹੜੇ ਇਸ hospital ਦੇ ਵਿੱਚ ਨਾ ਵੈਸੇ ਹੀ ਚੈੱਕ ਚੈੱਕਅਪ ਕਰਨ ਆਉਂਦੇ ਹੈਗੇ, ਜਿਵੇਂ ਇਹਨਾਂ ਦਾ ਡੇ ਹੁੰਦਾ ਹੈਗਾ ਵੀ ਮੰਡੇ ਨੂੰ ਇੱਥੇ ਆ ਕੇ ਬੈਠਦੇ ਆ ਇਹ। ਤੇ hospital ਇਹ ਹਾਰਟ ਸਪੈਸ਼ਲਿਸਟ ਹੈ ਹਨਾ, ਉਹਨਾਂ ਦਾ ਹੈਗਾ ਇਹ। ਤੇ ਇਹਨਾਂ ਦੇ ਜਿਵੇਂ ਅਲੱਗ-ਅਲੱਗ ਇੱਥੇ ਸਾਈਡ ਤੇ ਰੂਮ ਬਣੇ ਹੈਗੇ, ਐਕਸਰੇ ਰੂਮ ਹੋ ਗਿਆ, ਕੋਈ ਈ ਸੀ ਜੀ ਰੂਮ ਹੋ ਗਿਆ, ਐਵੇਂ ਹਨਾ, ਡਰੈਸਿੰਗ ਰੂਮ ਹੈ। ਇੱਧਰਲੀ ਸਾਈਡ ਅਲੱਗ-ਅਲੱਗ ਰੂਮ ਬਣੇ ਹੋਏ ਸੀਗੇ ਤੇ ਦੂਸਰੀ ਸਾਈਡ ਇੱਥੇ ਕੰਸਟਰਕਸ਼ਨ ਦਾ ਕੰਮ ਚੱਲਦਾ ਸੀ ਹਨਾ। ਇੱਕ ਵੱਡਾ ਸਾਰਾ ਹਾਲ ਹੈ ਹਨਾ, ਜਿਹੜਾ ਐਮਰਜੈਂਸੀ ਹਾਲ ਹੈ ਹਨਾ, ਉੱਥੇ ਪੇਂਟਿੰਗ ਦਾ ਕੰਮ ਚੱਲ ਰਿਹਾ ਸੀ ਹਨਾ। ਤੇ ਜਦੋਂ ਇੱਥੇ ਪਹੁੰਚੇ ਤਾਂ ਹਨਾ ਇੱਥੇ ਬਹੁਤ ਸਾਰੇ ਪੇਸ਼ੈਂਟ ਦੀ ਹਨਾ ਅਲੱਗ-ਅਲੱਗ ਹਿਸਟਰੀ ਸੀ। ਐਂ ਲੱਗਦਾ ਸੀ ਵੀ ਸਾਰੀ ਦੁਨੀਆ ਹੀ ਇੰਨੀ ਦੁਖੀ ਹੈ। ਦੇਖੋ ਜਿਹੜੇ ਇੱਥੇ ਸਾਹਮਣੇ ਕਾਫੀ ਵੱਡਾ ਹਾਲ ਹੈ, ਇੰਨੀ ਜ਼ਿਆਦਾ ਮੈਂ ਸ਼ੂਟ ਤਾਂ ਕਰ ਨਹੀਂ ਪਾਈ ਹਨਾ। ਮੈਨੂੰ ਇਹ ਹੁੰਦਾ ਵੀ ਕਈ ਐਵੇਂ ਰੌਲਾ ਜਿਹਾ ਪੈ ਜਾਂਦਾ ਕਈ ਵਾਰੀ ਵੀ ਹਨਾ, ਤੁਸੀਂ ਕਿਉਂ ਵੀਡੀਓ ਬਣਾ ਰਹੇ ਆ। ਪਬਲਿਕ ਪਲੇਸ ਤੇ ਵੈਸੇ ਵੀ ਮੈਂ ਨਾ ਬਹੁਤ ਘੱਟ ਹੀ ਵੀਡੀਓ ਬਣਾਉਣੀ ਹੈਗੀ ਆ। ਤੇ ਇੱਥੇ ਤਾਂ ਅਸੀਂ ਬੈਠੇ ਬੈਠੇ ਹਾਏ ਇੰਨਾ ਬੋਰ ਹੋ ਗਏ ਅਸੀਂ। ਸਾਢੇ ਗਿਆਰਾਂ ਸਵਾ ਗਿਆਰਾਂ, ਸਾਢੇ ਗਿਆਰਾਂ ਦੇ ਕਰੀਬ ਜਾ ਕੇ ਬੈਠ ਗਏ ਸੀਗੇ ਤੇ ਇਸ ਤੋਂ ਬਾਅਦ ਸਾਡੀ ਵਾਰੀ ਕੋਈ ਢਾਈ ਵਜੇ ਆਈ ਹੋਊਗੀ। ਸਤਾਈ ਨੰਬਰ ਸੀ ਸਾਡਾ ਤੇ ਸੱਤਰ ਦੇ ਕਰੀਬ ਫਾਈਲਾਂ ਹੋਣਗੀਆਂ ਹਨਾ, ਤੇ ਹਰ ਇੱਕ ਤੇ ਦਸ ਪੰਦਰਾਂ ਮਿੰਟ ਤਾਂ ਲੱਗ ਹੀ ਜਾਂਦੇ ਆ ਚੈਕਿੰਗ ਕਰਨ ਤੇ ਹਨਾ। ਫਿਰ ਵਿੱਚੋਂ ਦੀ ਐਮਰਜੈਂਸੀ ਵਾਲੇ ਵੀ ਬਹੁਤ ਕੇਸ ਆ ਜਾਂਦੇ ਆ ਨਾ, ਬਹੁਤ ਟਾਈਮ ਲੱਗਦਾ ਉੱਥੇ। ਇਸ ਤੋਂ ਬਾਅਦ ਮੰਮੀ ਨੂੰ ਜਦੋਂ ਚੈੱਕ ਕਰਵਾਇਆ ਤਾਂ ਉਹਨਾਂ ਨੇ ਬਲੱਡ ਟੈਸਟ ਲਿੱਤਾ ਤੇ ਬਲੱਡ ਟੈਸਟ ਤੋਂ ਬਾਅਦ ਫਿਰ ਉਹ ਟੈਸਟ ਦੀ ਰਿਪੋਰਟ ਦੇਖੋ ਘੰਟੇ ਬਾਅਦ ਆਈ, ਫਿਰ ਤੋਂ ਦੁਬਾਰਾ ਚੈੱਕ ਕਰਵਾਇਆ ਉਹ ਟੈਸਟ। ਇੰਨੀ ਜੱਦੋ ਜਹਿਦ ਬਾਅਦ ਘਰੇ ਪਹੁੰਚੇ। ਘਰੇ ਆ ਕੇ ਮੇਰੀ ਕੋਈ ਕਪੈਸਿਟੀ ਨਹੀਂ ਸੀ ਚਾਰ ਵਜੇ ਨੂੰ ਵੀ ਕੁਛ ਬਣਾ ਦਾਂ। ਤੇ ਫਿਰ ਆਪਾਂ ਗਏ ਨੇੜੇ ਦੀ ਮਾਰਕੀਟ 'ਚ, ਉੱਥੋਂ ਲਿਆਏ ਸਮੋਸੇ, ਸਬਜ਼ੀ ਵਾਲੇ ਸਮੋਸੇ ਲਿਆ ਕੇ ਸਾਰਿਆਂ ਨੂੰ ਸਰਵ ਕੀਤੇ ਤੇ ਸਾਰਿਆਂ ਨੇ ਕੀਤੀ ਸਮੋਸਾ ਪਾਰਟੀ। ਤੇ ਇਸ ਤੋਂ ਬਾਅਦ ਚਾਹ ਬਣਾਈ ਤੇ ਚਾਹ ਪੀ ਕੇ ਐਨ ਫਿਰ ਸਾਢੇ ਚਾਰ ਪੌਣੇ ਪੰਜ ਹੋ ਗਏ ਸੀਗੇ।
ਤੇ ਲਓ ਜੀ, ਇੱਥੇ ਆਪਾਂ ਨਾ ਖਾ ਪੀ ਕੇ ਹਨਾ ਸਮੋਸਾ ਪਾਰਟੀ ਕਰਕੇ ਤੇ ਬੈਠੇ ਸੀਗੇ।
ਤੇ ਫਿਰ
ਅਸਲ 'ਚ ਖਾਣ ਦਾ ਮੂਡ ਤਾਂ ਹੈ ਨਹੀਂ ਸੀਗਾ ਹਨਾ, ਤੇ ਮੈਂ ਥੱਕ ਹੀ ਇੰਨਾ ਗਈ ਸੀ। ਚਾਰ ਵਜੇ ਅਸੀਂ ਘਰੇ ਵਾਪਸ ਆਏ ਹਸਪੀਟਲ ਚੋਂ ਤੇ ਆ ਕੇ ਕੁਛ ਬਣਾਉਣ ਦੀ ਕਪੈਸਿਟੀ ਨਹੀਂ ਸੀਗੀ। ਮੈਂ ਕਿਹਾ ਵੀ ਰਾਈਸ ਹੀ ਬਣ ਸਕਦੇ ਹੈਗੇ ਆ। ਅੱਧਿਆਂ ਨੇ ਕਹਿਤਾ ਵੀ ਰਾਈਸ ਖਾਣੇ ਆ ਤੇ ਅੱਧਿਆਂ ਨੇ ਕਹਿਤਾ ਨਹੀਂ ਖਾਣੇ ਹਨਾ, ਤੇ ਇਸ ਕਰਕੇ ਵੀ ਫਿਰ ਅਸੀਂ ਸਮੋਸੇ ਲੈ ਆਂਦੇ ਹੈਗੇ ਹਨਾ, ਤੇ ਉਹ ਆਪਾਂ ਖਾ ਕੇ ਹੁਣ ਹੋਏ ਸੀ ਵਿਹਲੇ। ਮੈਂ ਕਿਹਾ ਚਲੋ ਜੀ ਆਪਾਂ ਰੈਸਟ ਕਰਦੇ ਹਾਂ ਥੋੜਾ ਟਾਈਮ ਹਨਾ। ਤੇ ਉੱਥੇ ਨਾ ਦੇਖੋ ਵੀ ਕੀ ਦੇਖਿਆ ਹਨਾ, ਵੀ ਜਿੰਨੇ ਵੀ ਮਤਲਬ ਪੇਸ਼ੈਂਟ ਆਏ ਸੀਗੇ ਹਨਾ, ਬਹੁਤ ਜ਼ਿਆਦਾ ਵੀ ਰਸ਼ ਸੀਗਾ। ਦੋ ਡਾਕਟਰ ਬੈਠੇ ਸੀ ਜਿਵੇਂ, ਇੱਕ ਹੀ ਔਰਥੋ ਵਾਲਾ ਹੱਡੀਆਂ ਵਾਲਾ ਸੀ, ਇੱਕ ਹਾਰਟ ਵਾਲਾ ਜਿਵੇਂ ਹੈਗਾ ਹਨਾ। ਤੇ ਜਿੰਨੇ ਮੈਂ ਕਿਹਾ ਵੀ ਲੋਕ ਆਏ ਸੀ, ਪੇਸ਼ੈਂਟ ਆਏ ਸੀ, ਓਨੇ ਤਰ੍ਹਾਂ ਦੀਆਂ ਡਿਫਰੈਂਟ ਡਿਫਰੈਂਟ ਬਿਮਾਰੀਆਂ ਹਨਾ, ਵੀ ਨਵੀਆਂ ਨਵੀਆਂ ਬਿਮਾਰੀਆਂ ਹੈਗੀਆਂ ਹਨਾ ਜੇ ਆਪਾਂ ਦੇਖੀਏ ਤਾਂ। ਤੇ ਸਭ ਤੋਂ ਭਿਆਨਕ ਤਾਂ ਮੈਨੂੰ ਇੱਕ ਵੀ ਉਹ ਕੇਸ ਲੱਗਾ ਹਨਾ ਵੀ ਇੱਕ ਛੋਟੇ ਬੱਚੇ ਦਾ, ਤਿੰਨ ਮਹੀਨਿਆਂ ਦਾ ਇੱਕ ਬੱਚਾ ਸੀਗਾ ਹਨਾ, ਉਹਨੂੰ ਦੇਖ ਕੇ ਤਾਂ ਮੇਰੇ ਨਾ ਅੱਖਾਂ ਚੋਂ ਆਂਸੂ ਹੀ ਆ ਗਏ। ਤੇ ਉਹ ਬਾਏ ਬਰਥ ਹੀ ਨਾ ਵਿਚਾਰੇ ਦੇ ਪੈਰ ਜਿਹੜੇ ਇਸ ਤਰ੍ਹਾਂ ਸੀ ਮੁੜੇ ਹੋਏ ਸੀਗੇ, ਵਿੰਗੇ ਕਹਿ ਲਓ ਹਨਾ। ਤੇ ਉਹਨੂੰ ਜਦੋਂ ਉਹਨਾਂ ਡਾਕਟਰ ਨੂੰ ਦਿਖਾਇਆ, ਉਹ ਕਿਤੇ ਦੋ ਦੋ ਪੇਸ਼ੈਂਟ ਕੱਢਦਾ ਸੀ ਡਾਕਟਰ, ਤੇ ਸਾਡੇ ਨਾਲ ਹੀ ਉਹਦੀ ਵਾਰੀ ਸੀਗੀ ਹਨਾ, ਉਹਨਾਂ ਦੀ ਵੀ ਟਰਮ ਸਾਡੇ ਨਾਲ ਹੀ ਆਈ ਹਨਾ। ਤੇ ਉਹਦੀ ਮਦਰ ਨੇ ਜਦੋਂ ਬੱਚਾ ਦਿਖਾਇਆ, ਤਿੰਨ ਮਹੀਨਿਆਂ ਦਾ ਬੱਚਾ ਸੀਗਾ, ਤੇ ਉਹਨੇ ਦੇਖਿਆ ਵੀ ਇਹਦੇ ਪੈਰ ਵਿੰਗੇ ਆ ਹਨਾ, ਤੇ ਡਾਕਟਰ ਨੇ ਉਹਦੇ ਨਾਲ ਪਲਾਸਟਰ ਲਾਇਆ। ਵੀਹ ਪੱਚੀ ਮਿੰਟ ਲਾ ਤੇ ਡਾਕਟਰ ਨੇ ਉਹਦੇ ਪਲਾਸਟਰ ਕਰਨ ਵਾਸਤੇ, ਤੇ ਉਹ ਸਾਰਿਆਂ ਨੂੰ ਬਾਹਰ ਕੱਢਤਾ, ਉਹਦੀ ਮਦਰ ਨੂੰ ਵੀ ਬਾਹਰ ਕੱਢਤਾ ਹਨਾ। ਤੇ ਬੱਚਾ ਹਨਾ ਵੀ ਤਿੰਨ ਮਹੀਨੇ ਦਾ ਬੱਚਾ ਕਿਵੇਂ ਟਿਕੂਗਾ ਜਦੋਂ ਪਲਾਸਟਰ ਲਾ ਰਹੇ ਹੋਣਗੇ ਅੰਦਰ। ਤੇ ਅਸੀਂ ਬਾਹਰ ਖੜੇ ਸੀ ਹਨਾ, ਤੇ ਉਹਦੀ ਮਦਰ ਵਿਚਾਰੀ ਨਾ ਆਵਾਜ਼ਾਂ ਸੁਣ ਸੁਣ ਕੇ ਆਈ। ਉਹਦੀ ਮਦਰ ਦਾ ਫੇਸ ਦੇਖਣ ਵਾਲਾ ਸੀ ਵੀ ਕਿਵੇਂ ਹੋ ਗਿਆ ਸੀ। ਤੇ ਮੈਨੂੰ ਉਹ ਬੱਚੇ ਦੀ ਆਵਾਜ਼ਾਂ ਸੁਣ ਕੇ ਤਾਂ ਘੱਟ ਦੁੱਖ ਲੱਗਦਾ ਸੀਗਾ, ਤੇ ਉਹਦੀ ਮਦਰ ਦਾ ਫੇਸ ਵੇਖ ਕੇ ਮੇਰੇ ਤਾਂ ਅੱਖਾਂ 'ਚੋਂ ਆਂਸੂ ਆ ਗਏ ਵੀ ਹਾਏ ਕੀ ਬੀਤ ਰਹੀ ਹੋਊਗੀ ਇਹਦੇ ਤੇ ਹਨਾ। ਵੀ ਬੱਚਾ ਵੱਡਾ ਹੋਵੇ ਫੇਰ ਵੀ ਹੈ, ਤਿੰਨ ਮਹੀਨਿਆਂ ਦਾ
ਬਾਅਦ ਚੋਂ ਜਦੋਂ ਉਹਨਾਂ ਨੇ ਲਿਆ ਕੇ ਵੀ ਮੰਮੀ ਨੂੰ ਉਹਦੀ ਨੂੰ ਦੇਤਾ ਹਨਾ, ਮਦਰ ਨੂੰ, ਤੇ ਉਹਦੇ ਦੇਖਿਆ ਤੇ ਕਿੰਨਾ ਵੀ ਪਲਾਸਟਰ ਉਹਦੇ ਪੈਰਾਂ ਤੇ ਐਡਾ ਐਡਾ ਲੱਗਿਆ ਹੋਇਆ ਸੀ, ਭਾਰਾ ਭਾਰਾ ਹਨਾ, ਵੀ ਕਿਵੇਂ ਬੱਚੇ ਨੂੰ ਚੈਨ ਆਉਂਦੀ ਹੋਊਗੀ। ਤੇ ਇੰਨਾ ਰੋ ਰੋ ਕੇ ਉਹ ਵਿਚਾਰਾ ਥੱਕ ਗਿਆ ਸੀ ਹਨਾ, ਵੀ ਪੰਜਾਂ ਮਿੰਟਾਂ ਦੇ ਵਿੱਚ ਹੀ ਸੌਂ ਗਿਆ ਸੀ। ਤੇ ਮੇਰਾ ਜੀ ਕਰੇ ਮੈਂ ਹੀ ਫੜ ਕੇ ਆਪਦੇ ਨਾਲ ਲਾ ਲਾਂ ਹਨਾ ਬੱਚੇ ਨੂੰ। ਚਲੋ ਉਹ ਤਾਂ ਉਹਦੀ ਮੰਮੀ ਨੇ ਚੱਕਿਆ ਹੋਇਆ ਸੀਗਾ, ਚਲੋ ਵਧੀਆ ਗੱਲ ਸੀ, ਪਰ ਮੈਨੂੰ ਇੰਨਾ ਜ਼ਿਆਦਾ ਐਂ ਤਰਸ ਆਈ ਜਾਵੇ ਵੀ ਮੈਂ ਹੀ ਚੁੱਕ ਲਵਾਂ ਉਹਨੂੰ, ਵੀ ਮੈਂ ਹੀ ਆਪਦੀ ਗੋਦੀ 'ਚ ਲੈ ਲਵਾਂ ਬੱਚੇ ਨੂੰ। ਇੰਨਾ ਉਹਦਾ ਪਿਆਰ ਵੀ ਬਾਹਲਾ ਹੀ ਆ ਰਿਹਾ ਸੀ ਬੱਚੇ ਦਾ, ਵੀ ਤਿੰਨ ਮਹੀਨਿਆਂ ਦਾ ਬੱਚਾ ਸੀ। ਵੀ ਕੀ ਪਰਮਾਤਮਾ ਵੀ ਹਨਾ ਪਤਾ ਨਹੀਂ ਕਿਹੋ ਜਿਹੇ ਕਰਮਾਂ ਦੀ ਸਜ਼ਾ ਦੇ ਕੇ ਭੇਜਦਾ ਹੈਗਾ ਹਨਾ, ਸੂਈ ਦੇ ਨੱਕੇ ਚੋਂ ਕੱਢਦਾ ਹੈਗਾ। ਤੇ ਹੋਰ ਵੀ ਉੱਥੇ ਬਹੁਤ ਇਹੋ ਜਿਹੇ ਕੇਸ ਸੀਗੇ ਦੋ ਤਿੰਨ ਹਨਾ, ਵੀ ਜਿਹਦੇ ਨਾਲ ਆਪਣੇ ਨੇੜੇ ਬੈਠੇ ਹੁੰਦੇ ਆਪਾਂ ਪੁੱਛ ਲੈਂਦੇ ਹਾਂ ਵੀ ਕੀ ਤਕਲੀਫ ਹੈ ਹਨਾ, ਵੀ ਸਾਰਿਆਂ ਦੀ ਐਡੀ ਸੀਰੀਅਸ ਤਕਲੀਫ ਹੁੰਦੀ ਆ ਹਨਾ, ਵੀ ਝੱਲੀ ਨਹੀਂ ਜਾਂਦੀ ਹੈਗੀ। ਵੀ ਨਾਲੇ ਦੇਖੇ ਵੀ ਮੈਂ ਜਿੰਨੇ ਵੀ ਦੇਖੇ ਨਾ ਯੰਗ ਦੇਖੇ, ਤੇ ਬਜ਼ੁਰਗ ਉਹਨਾਂ ਨੂੰ ਫੜ ਫੜ ਕੇ ਲਿਆਈ ਜਾਂਦੇ ਆ, ਪੈਂਤੀ ਛੱਤੀ ਸਾਲ ਤੱਕ ਦੇ, ਕੋਈ ਪੱਚੀ ਛੱਬੀ ਸਾਲ ਤੱਕ ਦੇ ਨੂੰ ਇੰਨੀ ਪ੍ਰੋਬਲਮ ਹੋਈ ਪਈ ਹੈ, ਤੇ ਜਿਹੜੇ ਸੱਠ ਸੱਤਰ ਸਾਲ ਦੇ ਉਹਨਾਂ ਨੂੰ ਫੜ ਫੜ ਕੇ ਲਿਆਈ ਜਾਂਦੇ ਆ। ਕਿ ਜਿਵੇਂ ਛੋਟੀ ਜਿਹੀ ਏਜ ਦੀ ਪੈਂਤੀ ਕੁ ਸਾਲ ਦੀ ਲੇਡੀ ਸੀ, ਉਹਨੂੰ ਦੋ ਲੇਡੀਜ਼ ਫੜ ਕੇ ਲਈ ਆਉਂਦੀਆਂ ਸੀ, ਦੋ ਲੇਡੀਜ਼ ਹਨਾ। ਤੇ ਇੱਕ ਹਨਾ ਮੁੰਡਾ ਸੀ, ਉਹਦਾ ਮੈਨੂੰ ਤਾਂ ਲੱਗਦਾ ਐਕਸੀਡੈਂਟ ਹੀ ਹੋਇਆ ਸੀ, ਤੇ ਉਹਨੂੰ ਫੜ ਕੇ ਲਈ ਆਉਂਦੇ ਸੀ ਉਹਦੇ ਪੇਰੈਂਟਸ। ਉਹ ਤਾਂ ਉਹ ਤਾਂ ਸਟ੍ਰੈਚਰ ਤੇ ਸੀ, ਉਹਨੂੰ ਤਾਂ ਅੰਦਰ ਲਿਜਾ ਹੀ ਨਹੀਂ ਸਕੇ, ਬਾਹਰ ਆ ਕੇ ਚੈੱਕ ਕਰਕੇ ਗਿਆ ਉਹਨੂੰ ਤਾਂ ਹਨਾ। ਦੇਖੋ ਵੀ ਕਿੰਨਾ ਇਹ ਸਾਰਾ ਕੁਝ ਹੁੰਦਾ ਹੈ ਹਨਾ, ਵੀ ਬਹੁਤ ਦੁਖਦਾਈ ਹੁੰਦਾ। ਕਿਸੇ ਮਰਜ਼ੀ ਹਸਪੀਟਲ ਜਾਓ, ਸਾਰੇ ਕਿਤੇ ਇਹੋ ਜਿਹੇ ਕੇਸ ਮਿਲਦੇ ਆ ਸੀਰੀਅਸ ਹਨਾ, ਵੀ ਦੇਖ ਕੇ ਦਿਲ ਘਬਰਾਉਣ ਲੱਗ ਜਾਂਦਾ ਵੀ ਸਾਰਾ ਕੁਝ ਇੱਥੇ ਹੀ ਹੈ, ਜਿਵੇਂ ਸਾਰੀਆਂ ਬਿਮਾਰੀਆਂ ਇੱਥੇ ਇਕੱਠੀਆਂ ਹੋ ਗਈਆਂ ਹੈਗੀਆਂ ਹਨਾ। ਤੇ ਲੋ ਜੀ, ਇੱਥੇ ਆਪਾਂ ਕਰਦੇ ਹੈਗੇ ਆ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।